ਅੱਜ ਜਿਵੇਂ ਜਿਵੇਂ ਸਾਨੂੰ ਲੋਕਾਂ ਵੱਲੋਂ ਤੇ ਇੱਕ ਸਾਨੂੰ ਕੀ ਹੈ ਜੀ, ਥਾਣਾ ਕੋਤਵਾਲੀ ਜਿਹੜਾ ਸਿਵਲ ਲਾਈਨ ਹੈ, ਉਹਦੇ ਵੱਲੋਂ ਸਾਨੂੰ ਦਰਖਾਸਤ ਪ੍ਰਾਪਤ ਹੋਈ ਵੀ ਜਿਹੜੀ ਦਾਣਾ ਮੰਡੀ ਹੈਗੀ ਹੈ ਜੀ, ਉਹਦੇ ਵਿੱਚ ਜਿਹੜੀਆਂ ਲੋਕ ਰੇਹੜੀਆਂ ਲਾਉਂਦੇ ਆ ਜੀ, ਉਹ ਦੋਨੇ ਪਾਸੇ ਲਾ ਲੈਂਦੇ ਆ ਤੇ ਸਾਨੂੰ ਜਿਹੜਾ ਜਾਣ ਦੀ ਹੈ ਦਿੱਕਤ ਪਰੇਸ਼ਾਨੀ ਉੱਥੇ ਆ ਰਹੀ ਹੈ ਜੀ। ਉਹ ਸਾਨੂੰ ਇੱਕ ਥਾਣੇ ਵੱਲੋਂ ਆਈ ਹੋਈ ਹੈ ਜੀ, ਇੱਕ ਪਲੱਸ ਉਹਦੇ ਨਾਲ ਦਰਖਾਸਤ ਦਿੱਤੀ ਹੈ ਇੱਕ ਪਬਲਿਕ ਬੰਦੇ ਦੀ ਜੀ। ਤੇ ਪਬਲਿਕ ਮੈਨ ਨੇ ਉੱਥੇ ਕੋਈ ਦਰਖਾਸਤ ਦਿੱਤੀ ਹੈ ਜੀ ਐਸਐਚਓ ਸਾਹਿਬ ਨੂੰ, ਐਸਐਚਓ ਸਾਹਿਬ ਨੇ ਸਾਨੂੰ ਮਾਰਕ ਕੀਤੀ ਸੀ, ਉਹ ਤੇ ਕਾਰਵਾਈ ਕੀਤੀ ਹੈ ਜੀ ਅੱਜ। ਤਾਂ ਜੀ ਦਾਣਾ ਮੰਡੀ ਦੇ ਵਿੱਚ ਕਾਰਵਾਈ ਕੀਤੀ ਹੈ ਜੀ ਪਲੱਸ ਤੇ ਇੱਕ ਉਹਦੇ ਰਜਿੰਦਰਾ ਕਾਲਜ ਦੇ ਸਾਹਮਣੇ ਵਾਲੇ ਜਿਹੜੇ ਹੈਗੇ ਜੀ ਏਰੀਆ, ਉਹਦੇ ਵਿੱਚ।
ਤੇ ਹੋਰ ਬਾਜ਼ਾਰ ਵਿੱਚ ਕਿੱਥੇ ਕੀ ਸਮੱਸਿਆ ਆਈ ਹੈ ਜ਼ਿਆਦਾ ਟ੍ਰੈਫਿਕ ਦੀ ਜੀ?
ਇਹ ਜੀ ਹੁਣ ਜਿਵੇਂ ਜਿਵੇਂ ਸਾਨੂੰ ਪਤਾ ਲੱਗਦਾ, ਜਿਵੇਂ ਆ ਤੁਸੀਂ ਦੇਖੋ ਇਹ ਦਰਖਾਸਤ ਆਈ ਹੋਈ ਹੈ ਮੇਰੇ ਕੋਲੇ, ਠੀਕ ਹੈ ਜੀ, ਇਹ ਸਿਵਲ ਲਾਈਨ ਵੱਲੋਂ ਆਈ ਹੋਈ ਹੈ, ਜਿਹੜੇ ਚੌਂਕੀ ਇੰਚਾਰਜ ਹੈ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਹੈ, ਉਹਨਾਂ ਵੱਲੋਂ ਦਰਖਾਸਤ ਉਹਨਾਂ ਨੇ ਦਿੱਤੀ ਹੈ ਸਾਨੂੰ। ਪਰ ਇਹ ਜਿਹੜਾ ਹੈਗਾ ਅਸੀਂ ਦੱਸਣਾ ਵੀ ਇੱਥੇ ਜਿਹੜਾ ਦਾਣਾ ਮੰਡੀ ਦਾ ਏਰੀਆ ਜੀ, ਇਹ ਅਸੀਂ ਕਨਫਰਮ ਕਰਾਂਗੇ ਸਾਡੇ ਉੱਚ ਅਧਿਕਾਰੀਆਂ ਤੋਂ। ਕਿ ਤੁਸੀਂ ਹਾਲ ਦੀ ਘੜੀ ਉੱਥੇ ਟ੍ਰੈਫਿਕ ਨੂੰ ਦੇ ਦਿੰਦੇ ਪਾਸੇ ਕਰਵਾਤਾ ਜੀ ਸਮਾਨ ਸਾਰਾ। ਪਰ ਕੀ ਹੈ ਜੀ, ਉਹ ਜਿਹੜੀ ਮਾਰਕੀਟ ਕਮੇਟੀ ਬਣੀ ਹੋਈ ਹੈ ਜੀ, ਉਹ ਉਹਨਾਂ ਦਾ ਏਰੀਆ ਹੈ ਕਿ ਮਾਰਕੀਟ ਕਮੇਟੀ ਨੇ ਉਹਨਾਂ ਨੂੰ ਇਹ ਜਗ੍ਹਾ ਦਿੱਤੀ ਹੋਈ ਹੈ ਜਾਂ ਉਹਨਾਂ ਦੇ ਵਿੱਚ ਆਉਂਦੀ ਹੈ। ਜੋ ਵੀ ਪ੍ਰੋਸੈਸ ਹੋਇਆ, ਅਸੀਂ ਉਹਨਾਂ ਨਾਲ ਪਹਿਲਾਂ ਤਾਲਮੇਲ ਕਰਾਂਗੇ ਜੀ, ਉਹਨਾਂ ਨੂੰ ਇੱਕ ਲੈਟਰ ਚਿੱਠੀ ਰਾਹੀਂ ਪੁੱਛ ਲਾਂਗੇ ਜੀ ਅਸੀਂ। ਜੇ ਉਹਨਾਂ ਦੀ ਜਗ੍ਹਾ ਹੋਈ ਤਾਂ ਉਹ ਜੋ ਵੀ ਉੱਥੇ ਬਣਦੀ ਉਹਨਾਂ ਦਾ ਚੱਲਦਾ ਸਿਸਟਮ ਜਾਂ ਜੋ ਵੀ ਉਹ ਦਿੰਦੇ ਜਗ੍ਹਾ, ਉਸਦੇ ਮੁਤਾਬਿਕ ਆਪਦੀ ਕਾਰਵਾਈ।
ਤੇ ਇੱਕ ਅੱਜ ਰਜਿੰਦਰਾ ਕਾਲਜ ਤੇ ਵੀ ਤੁਸੀਂ ਦੇਖਿਆ, ਉੱਥੇ ਵੀ ਵੀਡੀਓ ਵਾਇਰਲ ਹੋਈ ਹੈ ਤੁਹਾਡੀਆਂ, ਕਿ ਉੱਥੇ ਵੀ ਜਿਹੜਾ ਹੈਗਾ ਕਾਰਵਾਈ ਕੀਤੀ ਗਈ ਹੈ।
ਰਜਿੰਦਰਾ ਕਾਲਜ ਕੀ ਸੀਗਾ ਜੀ, ਪਹਿਲਾਂ ਇੱਕ ਤਾਂ ਮੇਨ ਪੁਆਇੰਟ ਤੇ ਇੱਕ ਮੇਨ ਕਹਿੰਦੇ ਨੇ ਆਪਣਾ ਜੀਟੀ ਰੋਡ ਪੈਂਦਾ ਜੀ ਉਹ, ਜਿੱਥੇ ਹਰੇਕ ਤਰ੍ਹਾਂ ਦਾ ਵਹੀਕਲ ਉੱਥੇ ਟੱਪਦਾ ਜੀ, ਹੈਵੀ, ਠੀਕ ਹੈ ਜੀ, ਚਾਰ ਪਹੀਆ ਵਾਹਨ, ਸਿੰਗਲ ਵਾਹਨ, ਆਮ ਰਿਕਸ਼ਾ, ਕੋਈ ਵੀ ਲਾ ਲਓ ਜੀ। ਉੱਥੇ ਕੀ ਇਹਦੀ ਕੁਝ ਹੁਣ ਪਿਛਲੇ ਸਮੇਂ ਦੇ ਦੌਰਾਨ ਇਹ ਦੇਖਿਆ ਜੀ, ਪਹਿਲਾਂ ਉੱਥੇ ਦੋ ਚਾਰ ਐਨਕਾਂ ਵਾਲੇ ਖੜਦੇ ਹੁੰਦੇ ਸੀਗੇ ਜੀ, ਠੀਕ ਹੈ ਜੀ। ਹੁਣ ਕੀ ਹੈ ਜੀ, ਹੁਣ ਨਵੇਂ ਮਤਲਬ ਬੰਦੇ ਹੋਰ ਆ ਗਏ ਜੀ, ਹੁਣ ਛੱਤਰੀਆਂ ਦਾ ਕੰਮ ਹੋ ਰਿਹਾ। ਉਹਨਾਂ ਨੇ ਕੀ ਹੈ, ਇੱਕ ਸੜਕ ਤਾਂ ਰੋਕੀ ਰੋਕੀ ਹੋਈ ਹੈ ਜਿੱਧਰਲੇ ਪਾਸੇ ਰਜਿੰਦਰਾ ਕਾਲਜ, ਪਹਿਲੀ ਗੱਲ ਸਕੂਲ ਦੇ ਆਸੇ-ਪਾਸੇ ਬਾਉਂਡਰੀ ਤੇ ਕਿਤੇ ਵੀ ਕੋਈ ਚੀਜ਼ ਅਲਾਉ ਨਹੀਂ ਹੁੰਦੀ। ਦੂਜਾ ਕੀ ਹੈ ਜੀ, ਉਹਨਾਂ ਨੇ ਚਲੋ ਉੱਥੇ ਲਾ ਰੱਖਿਆ ਪਰ ਸਿਸਟਮੈਟਿਕ ਕੋਈ ਨਹੀਂ ਹੈਗਾ ਜੀ, ਸਾਰੀ ਰੋਡ ਤੇ ਹੀ ਕਰ ਲਿਆ ਕਬਜ਼ਾ ਤੇ ਉਹਦੇ ਆਪੋਜ਼ਿਟ ਰੋਡ ਤੇ ਵੀ ਕਬਜ਼ਾ ਕਰਨਾ ਸ਼ੁਰੂ ਕਰਤਾ ਜੀ ਉਹਨਾਂ ਨੇ। ਤਾਂ ਕਰਕੇ ਉਹਨਾਂ ਨੂੰ ਅੱਜ ਦੀ ਘੜੀ ਉਹਨਾਂ ਦਾ ਸਮਾਨ ਵੀ ਚੱਕਿਆ ਜੀ ਤੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਹੈ।
ਤੇ ਉਹਨਾਂ ਨੂੰ ਵਾਰਨਿੰਗ ਕੀ ਦਿੱਤੀ ਗਈ?
ਵਾਰਨਿੰਗ ਉਹ ਰੋਜ਼ ਹੀ ਦਿੰਦੇ ਜੀ, ਕਿਉਂਕਿ ਉਹ ਮੇਨ ਏਰੀਆ ਮੇਨ ਹੈ ਜੀ, ਉੱਥੋਂ ਰੋਜ਼ ਹੀ ਟੱਪਦੇ ਸੀ। ਉਹਨਾਂ ਨੂੰ ਕਹਿੰਦੇ ਆ ਵੀ ਆਪਦਾ ਪਿੱਛੇ ਕਰ ਲਓ, ਤੈਨੂੰ ਤਰੀਕੇ ਸਿਸਟਮ ਨਾਲ, ਪਰ ਉਹਨਾਂ ਨੇ ਕੀ ਹੈ, ਸਾਰਾ ਏਰੀਆ ਹੀ ਕਵਰ ਕਰ ਲਿਆ।
ਤੇ ਸਾਹਿਲ ਜੀ, ਹੁਣ ਤੱਕ ਕਿੰਨੇ ਕੁ ਤੁਸੀਂ ਚਲਾਨ ਕੱਟ ਚੁੱਕੇ ਹੋ, ਕਿੰਨਾ ਕੁ ਰਿਕਵਰੀ ਹੋ ਚੁੱਕੀ ਹੈ ਤੁਹਾਡੀ?
ਨਹੀਂ ਜੀ, ਅਸੀਂ ਚਲਾਨ ਕੋਈ ਨਹੀਂ ਕੱਟਦੇ। ਆਮ ਜਿਵੇਂ ਅਸੀਂ ਕੋਈ ਸਮਾਨ ਚੱਕਦੇ ਹਾਂ ਜੀ, ਲੋਕ ਐਪਲੀਕੇਸ਼ਨ ਦੇ ਕੇ ਆਪਦਾ ਜਿਹੜਾ ਵੀ ਉਹਦਾ ਕੋਈ ਰਾਜੀਨਾਮਾ ਫੀਸ ਹੁੰਦੀ ਹੈ ਭਰ ਜਾਂਦੇ।